ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਬਜ਼ੁਰਗਾਂ ਲਈ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ। ਪੰਜਾਬ ਦੇ ਬਰਨਾਲਾ ਵਿੱਚ ਬਿਰਧ ਘਰ ਸਥਾਪਿਤ ਕੀਤਾ ਗਿਆ ਹੈ।
ਮੈਂ ਇੱਥੇ ਬਿਰਧ ਆਸਰੇ ਰਹਿੰਦਾ ਜੀ। ਵਧੀਆ ਖਾਣਾ ਪੀਣਾ ਮਿਲਦਾ ਜੀ, ਤਾਜ਼ੀਆਂ ਸਬਜ਼ੀਆਂ, ਦਲੀਆ, ਬਿਸਕੁਟ, ਪ੍ਰਸਾਦਾ, ਤਾਜ਼ਾ ਪ੍ਰਸਾਦਾ ਮਿਲਦਾ ਜੀ। ਵਧੀਆ ਸੇਵਾ ਕਰਦੇ ਆ ਜੀ। ਜਦੋਂ ਸ਼ੁਰੂ ਹੋਇਆ ਨੌ ਤਰੀਕ ਦਾ ਹੋਇਆ, ਅੱਠ ਤਰੀਕ ਨੂੰ ਮੈਂ ਆਇਆ ਸੀ ਜੀ ਇੱਥੇ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ, ਜਿਹਨੇ ਆਸਰਾਮ ਖੋਲ੍ਹਿਆ ਜੀ।
ਇਨ੍ਹਾਂ ਬਿਰਧ ਆਸ਼ਰਮਾਂ 'ਚ ਸੱਠ ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਲਈ ਸੀਨੀਅਰ ਸਿਟੀਜ਼ਨ ਕਾਰਡ ਵੀ ਬਣਾਏ ਜਾਂਦੇ ਹਨ। ਬਜ਼ੁਰਗਾਂ ਲਈ ਇਨ੍ਹਾਂ ਬਿਰਧ ਆਸ਼ਰਮਾਂ 'ਚ ਖਾਣ ਪੀਣ ਦੀ ਹਰ ਸਹੂਲਤ ਹੈ।
ਬਹੁਤ ਹਿੰਮਤ ਆ ਬੁੜਿਆਂ ਦੀ, ਮਾੜੀ ਮੋਟੀ ਦੇਖਭਾਲ ਆ ਜੀ, ਫੁੱਲ ਐਸ਼ ਕਰਦੇ ਆ। ਵਧੀਆ ਕੂਲਰ ਲੱਗੇ ਆ, ਪੱਖੇ ਲੱਗੇ ਆ ਜੀ, ਖੁੱਲ੍ਹਾ ਥਾਂ ਆ ਫਿਰਨ ਨੂੰ। ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਜ਼ਿਲ੍ਹੇ 'ਚ ਬਣਾਤਾ ਜੀ, ਬਹੁਤ ਵਧੀਆ ਉਪਰਾਲਾ ਕਰਿਆ।
ਹੋਰ ਤੇ ਹੋਰ ਬਜ਼ੁਰਗਾਂ ਲਈ ਘੁੰਮਣ ਫਿਰਨ ਲਈ ਵਧੀਆ ਪਾਰਕ ਆਦਿ ਵੀ ਬਣਾਏ ਗਏ ਹਨ, ਜਿੱਥੇ ਇਹ ਬਜ਼ੁਰਗ ਘੁੰਮ ਫਿਰ ਵੀ ਸਕਦੇ ਹਨ।
ਆਜੋ ਭਾਜੀ, ਆਜੋ ਭਾਜੀ, ਆਜੋ।
ਕੋਈ ਨਹੀਂ। ਆ ਦੇਖੋ ਫਸਲ ਕਿੰਨੀ ਟੌਪ ਦੀ ਹੈ।
ਕਾਵੀ
ਹੈ ਉਹ ਬਤਾ।
ਹਾਂਜੀ ਹਾਂਜੀ।
ਹਾਂ, ਮੈਂ ਕਿਹਾ ਪੰਦਰਾਂ ਸੋਲਾਂ ਹੈਗਾ ਵੱਧ ਤੋਂ ਵੱਧ।
ਆਜੋ ਪੰਮੇ ਭਾ, ਆਜੋ।
ਇਹ ਕਿਹੜੀ ਏਜੰਸੀ ਦੀ ਹੈ?
ਇਹ ਮਾਰਕਫੈਡ ਹੈ ਜੀ।
ਮਾਰਕਫੈਡ। ਅੱਛਾ ਅੱਛਾ ਅੱਛਾ।
ਮੜੇ ਖੋਲੋ, ਧੱਕਾ ਲਾਓ, ਦਾਇਰਾ ਖੋਲੋ।
ਤੇ ਪਿੰਡ ਢੋਲਵਾਲ ਤੇ ਸੁਰਜੀਤ ਸਿੰਘ ਨੇ ਨਾ ਇਹਦੇ?
ਹੈਗੇ ਆਪਣੇ ਜ਼ਿਮੀਦਾਰ?
ਕਿੱਥੇ?
ਹਾਂਜੀ, ਹੈਗੇ ਜੀ, ਹੈਗੇ ਜੀ। ਆਜੋ, ਇੱਧਰ ਆਓ। ਅੱਛਾ, ਠੀਕ ਹੈ।
ਅੱਛਾ ਅੱਛਾ।
ਤੇ ਸ਼ਰੀਫ ਹੋ ਰਿਹਾ ਢੋਲਵਾਲ ਤੇ ਉਦਾਂ ਹੀ ਢੋਲਵਾਲ ਹੀ ਕਹਿੰਦੇ ਆ।
ਨਹੀਂ ਜੀ, ਇਹ ਢੋਲਵਾਲ ਪਿੰਡ ਤੋਂ ਹੀ ਹੈ। ਪਿਛਲਾ ਪਿੰਡ ਢੋਲਵਾਲ।
ਜ਼ਮੀਨ ਤੇ ਨਾ ਢੋਲਵਾਲ ਦੀ ਆ।
ਮਾੜਾ ਖੋਲੋ ਪ੍ਰਧਾਨ ਜੀ, ਮਾੜਾ ਖੋਲੋ।
ਆਜੋ ਆਜੋ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਮੰਤਰੀ ਸਾਹਿਬ ਨੇ।
ਸਵੇਰੇ ਆਏ ਜੀ ਅੱਜ?
ਹਾਂ ਹਾਂਜੀ।
ਅੱਛਾ ਅੱਛਾ, ਠੀਕ ਹੈ। ਤੇ ਅੱਜ ਤੁਹਾਨੂੰ ਵਿਹਲੇ ਕਰ ਦੇਣਾ ਹੁਣੇ।
ਹਾਂਜੀ ਹਾਂਜੀ।
ਅੱਗੇ ਵੀ ਲਾ- ਅੱਗੇ ਸੁੱਟ ਗਿਆ ਸੀ ਮੈਂ।
ਅੱਛਾ, ਪਹਿਲੋ ਪਹਿਲੋ ਅਹ,
ਪਹਿਲਾਂ ਪੈਸੇ ਵੀ ਆ ਗਏ ਜੀ।
ਆੜ੍ਹਤ ਕਿਹਦੀ?
ਅੱਛਾ।
ਪੰਮੇ।
ਚਲੋ, ਕੋਈ ਦਿੱਕਤ ਨਹੀਂ ਹੈ ਮੰਡੀ 'ਚ? ਹਾਂਜੀ।
ਕੋਈ ਦਿੱਕਤ ਨਹੀਂ, ਪੰਜੀ ਛੇ ਮਹੀਨੇ ਪੈਸੇ ਆ ਗਏ।
ਵਾਹ, ਸਹੀ ਬਾਤ। ਚਲੋ।
ਇਹ ਕੀਤਾ ਮੋਇਸਚਰ ਚੈੱਕ, ਠੀਕ ਹੈ?
ਹਾਂਜੀ ਹਾਂਜੀ।
ਨਹੀਂ, ਦੂਰੋਂ ਲੱਭਣ ਡਿਆ ਆ ਆ ਚੈੱਕ ਹੋ ਰਿਹਾ ਦੇਖੋ।
ਨਹੀਂ, ਬਸ ਮੈਂ ਕਈ ਵਾਰੀ ਇਹਨਾਂ ਨੂੰ
ਹਾਂ, ਬੜਾ ਕਮਾਲ ਦਾ।
ਤਜਰਬਾ ਵੀ ਹੈਗਾ ਦੰਦ ਕਰਕੇ ਉਹ ਕੀਤਾ ਵੀ।
ਹਾਂ ਹਾਂ, ਨਹੀਂ ਨਹੀਂ, ਆ ਦਿਸਣ ਡਿਆ ਮੋਚਰ ਬਹੁਤ ਵਧੀਆ। ਬਹੁਤ ਹੈ।
ਪੂਰਾ ਐਕਸਪੀਰੀਅੰਸ
ਹਾਂ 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 ਹਾਂ। ਦੇਖੋ, ਆ ਕੀ ਕਹਿੰਦੇ ਆ, ਅਸੀਂ ਇਹਦੇ ਨਾਲ ਜੁੜੇ ਹਾਂ।
ਹਾਂਜੀ ਹਾਂਜੀ।
ਅਸੀਂ ਵਾਢੀਆਂ ਕੀਤੀਆਂ ਹੋਈਆਂ।
ਬਿਲਕੁਲ ਬਿਲਕੁਲ।
ਉਸ ਵੇਲੇ ਜਦੋਂ ਇਦਾਂ ਫੰਡਦੇ ਸੀ, ਹੈਨਾ, ਸਵੇਰੇ ਸਕੂਲ ਜਾਣਾ, ਰਾਤ ਨੂੰ, ਠੀਕ ਹੈ ਨਾ।
ਹਾਂਜੀ ਹਾਂਜੀ।
ਸੋ ਅ, ਜਿਹੜੀ ਕਿਰਤ ਆ ਨਾ, ਕਿਰਤ ਦਾ ਸਵਾਦ ਹੀ ਵੱਖਰਾ ਜਿਹੜਾ ਬੰਦਾ ਕਰਦਾ। ਸੋ ਅਸੀਂ ਤਾਂ ਇਸ ਮਿੱਟੀ ਤੇ ਜਾਏ ਆ ਜੀ, ਹੈਨਾ। ਸੋ ਚੰਗਾ ਜੀ, ਮਿਹਰਬਾਨੀ। ਇਹਦੇ ਵੀ ਪੈਸੇ ਤੁਹਾਡੇ ਕੱਲ ਤੱਕ ਪੈ ਜਾਣੇ ਖਾਤੇ, ਹੈਨਾ। ਹਾਂ, ਮੈਂ ਇਹ ਇਹੀ ਦੇਖਣ ਡਿਆ ਸੀ ਵੀ ਆ ਗੱਲ ਬਣ ਨਹੀਂ ਰਹੀ।
ਇਹਨਾਂ ਦੇ ਕਰਾਓ ਜੀ।
ਚਾਹ ਬਣਾਈ ਚਾਹ ਬਣਾਈ ਹੋਈ ਜੀ ਤੁਹਾਡੀ
ਲਓ ਜੀ।
ਲਓ ਜੀ।
ਸਟੀਲ ਦੇ ਗਲਾਸ ਵਾਲੀ, ਸਟੀਲ ਦੇ ਗਲਾਸ ਵਾਲੀ ਚਾਹ ਬਣਾਈ ਤੁਹਾਡੀ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਆਓ ਆਓ, ਉਰੇ ਆਓ। ਨਹੀਂ ਨਹੀਂ, ਉਰੇ ਆਓ।
ਨਹੀਂ, ਇੱਥੇ ਲਓ ਜੀ, ਇੱਥੇ ਠੀਕ
ਅੱਛਾ ਚਲੋ।
ਲਾ ਲਓ ਲਾ ਲਓ, ਲਾ ਲਓ, ਕੋਈ ਨਹੀਂ।
ਪ੍ਰਸ਼ਾਦ, ਇੱਥੇ ਠੀਕ ਹੋਣਾ।
ਲਓ ਮਨ ਸਾਹਿਬ, ਤੁਸੀਂ ਲਓ ਜੀ।
ਨਾ- ਨਾਲੇ ਮੰਤਰੀ ਸਾਹਿਬ, ਸਾਨੂੰ ਮਾਣ ਆ ਤੁਸੀਂ ਹਰ ਸੀਜ਼ਨ ਤੇ ਸਾਡੇ ਕੋਲ ਆਉਂਦੇ ਹੋ, ਭਾਵੇਂ ਕਣਕ ਹੋਏ, ਝੋਨਾ ਹੋਏ, ਹਰ
ਨਹੀਂ,
ਨਹੀਂ ਨਹੀਂ, ਹਰ ਸੀ- ਹਰ ਸੀ
ਸੀਜ਼ਨ ਹਰ ਸੀਜ਼ਨ ਤੁਸੀਂ ਆਉਂਦੇ ਹੋ।
ਤੁਹਾਡਾ ਤੁਹਾਡਾ ਐਮਐਲਏ ਇੰਨਾ ਪਿਆਰਾ ਨਾ, ਇਹ ਬਦੋ ਬਦੀ ਸਾਨੂੰ ਖਿੱਚਦਾ ਇੱਧਰ ਨੂੰ।
ਹਾਂਜੀ ਹਾਂਜੀ। ਐਮਐਲਏ ਤੁਹਾਡਾ ਬੱਚਾ ਹੈ ਜੀ, ਤੁਹਾਡੇ ਗੁਣ ਬਹੁਤ ਆਉਂਦਾ।
ਹਾਂ, ਬਹੁਤ ਵਧੀਆ। ਸਾਰੀ ਸਾਰੀ ਟੀਮ ਇਹਨਾਂ ਦੀ ਵਧੀਆ।
ਤੇ ਪਿਛਲੇ ਹਫਤੇ ਕਹੇ, ਮੈਂ ਕਿਹਾ ਲੰਘਦੇ ਵੜਦੇ ਤੁਸੀਂ ਜ਼ਰੂਰ ਆਇਓ।
ਨੇ ਪ੍ਰੋਗਰਾਮ ਇੱਕ ਦਿਨ ਅੱਗੇ ਵੀ ਉਦੋਂ ਬਾਰਿਸ਼ ਕਰਕੇ।
ਸੋ ਕਦੀ ਵੀ ਕੋਈ ਦਿੱਕਤ ਆਵੇ, ਵੈਸੇ ਤਾਂ ਇੱਥੇ ਬੈਠੇ ਨੇ, ਇਹਨਾਂ ਨੇ ਦੇਖਣਾ, ਕੋਈ ਦਿੱਕਤ ਨਹੀਂ ਆ- ਆਏਗੀ ਮੰਡੀ 'ਚ ਕਿਸਾਨ ਨੂੰ, ਕਿਸੇ ਨੂੰ ਵੀ ਨਹੀਂ ਆਏਗੀ, ਵਧੀਆ ਹੋਏਗੀ। ਸੋ ਠੀਕ ਹੈ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਠੀਕ ਹੈ।
ਤੇ ਫੋਟੋ ਕਰਾ ਲਓ ਜੀ ਇੱਕ ਸਰ ਜਾਣੇ।
ਆਜੋ। ਅ, ਬਿਲਕੁਲ, ਅ, ਇੱਕ ਵਾਰ ਫਿਰ ਅ, ਮੈਨੂੰ ਅ, ਦਸੂਹਾ ਦੀ ਮੰਡੀ 'ਚ ਆਉਣ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ ਇਸ ਇਲਾਕੇ ਦੇ ਹਰਮਨ ਪਿਆਰੇ ਐਮਐਲਏ ਘੁੰਮਣ ਸਾਹਿਬ ਜੀ ਔਰ ਉਹਨਾਂ ਦੀ ਸਾਰੀ ਟੀਮ, ਐਸਡੀਐਮ ਤੇ ਸਾਡੇ ਫੂਡ ਸਪਲਾਈ ਦੇ ਅ, ਡਿਪਟੀ ਡਾਇਰੈਕਟਰ ਡਾਇਰੈਕਟਰ ਔਰ ਡੀਐਫਐਸਸੀ, ਸਾਰੀ ਸਾਡੇ ਅਧਿਕਾਰੀ ਸਾਹਿਬਾਨ। ਔਰ ਮੈਨੂੰ ਅ, ਇੱਥੇ ਕਈ ਵਾਰ ਆਉਣ ਦਾ ਮੌਕਾ ਮਿਲਿਆ। ਸੋ ਅੱਜ ਮੈਂ ਦੁਬਾਰਾ ਇੱਥੇ ਝੋਨੇ ਦੀ ਖਰੀਦ ਦਾ ਜਾਇਜ਼ਾ ਲੈਣ ਲਈ ਆਇਆ। ਸੋ ਪੰਜਾਬ ਦੇ ਅੰਦਰ ਸੋਲਾਂ ਸਤੰਬਰ ਤੋਂ ਪੈਡੀ ਦੀ ਪ੍ਰੋਕਿਉਰਮੈਂਟ ਦਾ ਅ, ਆਰੰਭ ਹੋਇਆ ਔਰ ਵੱਖਰੀ ਸਥਿਤੀ 'ਚ ਇਸ ਵਾਰ ਪ੍ਰੋਕਿਉਰਮੈਂਟ ਹੋ ਰਹੀ ਹੈ, ਕਿਉਂਕਿ ਪੰਜਾਬ ਹੜ੍ਹਾਂ ਦੀ ਮਾਰ ਚੋਂ ਅ, ਮਹੀਂ ਨਿਕਲ ਕੇ ਬਾਹਰ ਆਇਆ ਔਰ ਬਹੁਤ ਵੱਡੀ ਕੁਦਰਤ ਦੀ ਕਰੋਪੀ ਪੰਜਾਬ ਦੇ ਹਰ ਜਨਮਾਨਸ ਤੇ ਪਈ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਪੰਜਾਬ ਦਾ ਵਪਾਰੀ ਹੈ, ਚਾਹੇ ਆਮ ਵਰਗ ਹੈ, ਕੋਈ ਮਜ਼ਦੂਰ ਹੈ। ਸੋ ਅ, ਇਸ ਅਵਸਥਾ ਦੇ ਅੰਦਰ ਪ੍ਰੋਕਿਉਰਮੈਂਟ ਹੋ ਰਹੀ ਹੈ ਤੇ ਇਹਦੇ ਬਾਵਜੂਦ ਪੰਜਾਬ ਦਾ ਕਿਸਾਨ ਅ, ਬੜੀ ਖੁਸ਼ੀ ਦੇ ਨਾਲ ਚੜ੍ਹਦੀ ਕਲਾ ਚ ਮੰਡੀ ਚ ਆ ਰਿਹਾ। ਸੋ ਕੇਂਦਰੀ ਪੂਲ ਦੇ ਲਈ ਸਾਨੂੰ ਇੱਕ ਸੌ ਬਹੱਤਰ ਲੱਖ ਐਮਟੀ ਦਾ ਟਾਰਗੇਟ ਮਿਲਿਆ ਔਰ ਅਸੀਂ ਇੱਕ ਸੌ ਨੱਬੇ ਲੱਖ ਐਮਟੀ ਦਾ ਬੰਦੋਬਸਤ ਕੀਤਾ। ਉਹਦੇ ਲਈ ਸੀਸੀਐਲ, ਉਹਦੇ ਲਈ ਬਾਰਦਾਨਾ, ਸਾਰਾ ਕੁਝ ਸਾਡੇ ਕੋਲ ਅਵੇਲੇਬਲ ਆ। ਔਰ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ ਪੰਦਰਾਂ ਲੱਖ ਇੱਕੀ ਹਜ਼ਾਰ ਐਮਟੀ ਝੋਨਾ ਪਹੁੰਚਿਆ, ਜਿਹਦੇ ਵਿੱਚੋਂ ਸਾਡੀਆਂ ਵੱਖ-ਵੱਖ ਏਜੰਸੀਜ਼ ਵੱਲੋਂ ਚੌਦਾਂ ਲੱਖ ਇਕਤਾਲੀ ਹਜ਼ਾਰ ਐਮਟੀ ਪਰਚੇਜ਼ ਕੀਤਾ ਜਾ ਚੁੱਕਿਆ ਤੇ ਉਹਦੀ ਜਿਹੜੀ ਬਣਦੀ ਰਕਮ ਹੈ।
ਦੋ ਹਜ਼ਾਰ ਸੱਤ ਸੌ ਕਰੋੜ ਰੁਪਈਆ ਪੰਜਾਬ ਦੇ ਕਿਸਾਨ ਦੇ ਖਾਤਿਆਂ 'ਚ ਰਿਲੀਜ਼ ਕੀਤਾ ਜਾ ਚੁੱਕਿਆ ਤੇ ਖਾਸ ਕਰਕੇ ਜਿਹੜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਵਚਨਬੱਧਤਾ ਪੰਜਾਬ ਦੇ ਕਿਸਾਨਾਂ ਦੇ ਨਾਲ ਤੇ ਉਹਨਾਂ ਦਾ ਉਸ ਗੱਲ ਨੂੰ ਲੈ ਕੇ ਜਿਹੜਾ ਆਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਪੰਜਾਬ ਦੀ ਮੰਡੀ 'ਚ ਕਿਸਾਨ ਨੂੰ ਨਾ ਆਵੇ ਔਰ ਉਹਦੀ ਫਸਲ ਜਿਹੜੀ ਆ ਉਹ ਚੌਵੀ ਘੰਟੇ ਦੇ ਵਿੱਚ ਵਿੱਚ ਖਰੀਦਣ ਤੋਂ ਬਾਅਦ ਭੁਗਤਾਨ ਉਹਦੇ ਖਾਤੇ 'ਚ ਹੋਵੇ। ਸੋ ਮੈਂ ਸਮਝਦਾ ਕਿ ਪਿਛਲੇ ਸਾਢੇ ਤਿੰਨ ਸਾਲਾਂ ਦੇ ਦੌਰਾਨ ਇਹ ਸਾਡਾ ਸੱਤਵਾਂ ਸੀਜ਼ਨ ਹੈ ਅ, ਪੈਡੀ ਔਰ ਵੀਟ ਦਾ, ਔਰ ਜਿਸ ਤਰ੍ਹਾਂ ਸਮੂਥਲੀ ਪਹਿਲੋਂ ਵੀ ਚੱਲਦਾ ਰਿਹਾ, ਇਸ ਵਾਰ ਵੀ ਅ, ਬੜਾ ਕਮਾਲ ਦਾ ਚੌਵੀ ਚੌਵੀ ਘੰਟਿਆਂ ਦੇ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪਾਈ ਜਾ ਰਹੀ ਹੈ। ਸੋ ਅੱਜ ਅ, ਮੈਂ ਜਿਹੜਾ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਦਾ ਹੋਇਆ, ਨਾਲ ਇੱਕ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਵੀ ਕਰਾਂਗਾ ਕਿ ਉਹ ਫਸਲ ਨੂੰ ਅ, ਕਾਹਲੀ ਨਾ ਕਰਨ, ਸਵਾਰ ਕੇ ਲੈ ਕੇ ਆਉਣ। ਪੈਸਾ ਸਾਡੇ ਕੋਲ ਹੈ, ਬਾਰਦਾਨਾ ਸਾਡੇ ਕੋਲ ਹੈ, ਇਰਾਦਾ ਸਾਡੇ ਕੋਲ ਹੈ, ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੋਂ ਚੱਕਾਂਗੇ, ਕੋਈ ਦਿੱਕਤ ਉਹਨਾਂ ਨੂੰ ਨਾ ਆਏਗੀ ਔਰ ਇਹਦੇ ਲਈ ਅ, ਜਿਹੜਾ ਉਹ ਵੀ ਥੋੜਾ ਸਹਿਯੋਗ ਕਰਨ। ਪਰ ਨਾਲ ਦੀ ਨਾਲ ਅਸੀਂ ਜ਼ਰੂਰ ਇਹ ਗੱਲ ਮਤਲਬ ਕਵਾਂਗੇ ਕਿ ਪੰਜਾਬ ਭਾਵੇਂ ਵੱਖਰੀਆਂ ਹਾਲਾਤਾਂ ਤੋਂ ਗੁਜ਼ਰ ਕੇ ਆਇਆ ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ ਟਾਰਗੇਟ ਮਿਲਿਆ ਉਹਦੇ ਅਸੀਂ ਉਹਨੂੰ ਅਚੀਵ ਕਰੀਏ ਤੇ ਇਹ ਦੋਵੇਂ ਸੀਜ਼ਨ ਜਿਹੜੇ ਆ ਪੰਜਾਬ ਦੀ ਅ, ਪੈਡੀ ਔਰ ਵੀਟ ਦਾ, ਬੜੀ ਵੱਡੀ ਪੰਜਾਬ ਦੀ ਆਰਥਿਕਤਾ ਦੇ ਨਾਲ ਇਹਨਾਂ ਦਾ ਸੰਬੰਧ ਹੈਗਾ। ਕਰੋੜਾਂ ਲੋਕ ਇਹਦੇ ਨਾਲ ਜੁੜੇ ਆ, ਕਿਸਾਨ ਜੁੜੇ ਆ, ਮਜ਼ਦੂਰ ਜੁੜੇ ਆ, ਮਿਲਰ, ਆੜ੍ਹਤੀ, ਸਭੇ ਲੋਕ ਜੁੜੇ ਆ। ਸੋ ਇਹ ਸੀਜ਼ਨ ਸਭ ਦੇ ਲਈ ਵਧੀਆ ਹੋਵੇ, ਇਹੀ ਅਸੀਂ ਲਗਾਤਾਰ ਜਿਹੜਾ ਉਹਦੇ ਤੇ ਪਹਿਰਾ ਦੇ ਰਹੇ ਹਾਂ।